ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਠੀਕ ਠਾਕ ਹੋ ਦੋਸਤੋ? ਮੈਂ ਤੁਹਾਡਾ ਆਪਣਾ Lakha Brar Okandwala। ਹਰ ਰੋਜ਼ ਦੀ ਤਰ੍ਹਾਂ ਆਪਾਂ ਜਿਹੜੀ ਜਾਣਕਾਰੀ ਆ ਉਹ kabaddi ਕੱਪਾਂ ਦੀ, ਖੇਡ ਟੂਰਨਾਮੈਂਟਾਂ ਦੀ ਲੈ ਕੇ ਤੁਹਾਡੇ ਕੋਲ ਪੁੱਜਦੇ ਆਂ ਵੀ ਕਿਹੜੇ-ਕਿਹੜੇ ਦਿਨ, ਕਿਹੜੀ-ਕਿਹੜੀ ਤਰੀਕ ਦੇ ਵਿੱਚ kabaddi ਟੂਰਨਾਮੈਂਟ ਕਰਵਾਏ ਜਾਂਦੇ ਆ। ਉਹ ਜਾਣਕਾਰੀ ਜਿਹੜੀ ਆਪਾਂ 31 ਅਗਸਤ ਦੀ ਲੈ ਕੇ ਪਹੁੰਚ ਚੁੱਕੇ ਹਾਂ। 31 ਅਗਸਤ ਨੂੰ ਕਿਹੜੇ-ਕਿਹੜੇ ਪਿੰਡਾਂ ਦੇ ਵਿੱਚ, ਕਿਹੜੇ-ਕਿਹੜੇ ਜ਼ਿਲ੍ਹਿਆਂ ਦੇ ਵਿੱਚ kabaddi ਦੇ ਖੇਡ ਟੂਰਨਾਮੈਂਟ ਹੋਣੇ ਆ। ਸੋ ਆਓ ਆਪਾਂ ਕਰਦੇ ਹਾਂ ਸ਼ੁਰੂਆਤ 31 ਅਗਸਤ ਦੇ ਖੇਡ ਟੂਰਨਾਮੈਂਟਾਂ ਦੀ। ਸਭ ਤੋਂ ਪਹਿਲਾਂ ਜ਼ਿਲ੍ਹੇ ਸੰਗਰੂਰ ਦਾ ਪਿੰਡ ਹੈ ਤੋਗਾਂਵਾਲ, ਜਿੱਥੇ ਕਿ 31 ਅਗਸਤ ਨੂੰ kabaddi ਖੇਡ ਟੂਰਨਾਮੈਂਟ ਹੋਣਾ ਹੈ। ਬਹੁਤ ਹੀ ਵਧੀਆ kabaddi 50 ਕਿਲੋ ਨਰੋਲ ਪਿੰਡਵਾਰ 4100 ਤੇ 3100 ਜਿਹੜਾ ਪ੍ਰਾਈਜ਼ ਰੱਖਿਆ ਹੋਇਆ ਹੈ। ਬੈਸਟਾਂ ਦੇ ਲਈ ਚਾਂਦੀ ਦੀਆਂ ਮੁੰਦਰੀਆਂ ਦੇ ਨਾਲ ਜਿਹੜਾ ਮਾਨ ਸਨਮਾਨ ਹੋਊਗਾ। kabaddi 50 ਕਿਲੋ ਦੇ ਮੈਚ ਹੋਣਗੇ ਤੇ kabaddi 65 ਕਿਲੋ ਦੇ ਮੈਚ ਕਰਵਾਏ ਜਾਣੇ ਆ। ਇੱਕ ਖਿਡਾਰੀ ਬਾਹਰੋਂ ਖੇਡੇਗਾ ਪਿੰਡ ਤੋਗਾਂਵਾਲ ਦੇ ਵਿੱਚ। 8100 ਤੇ 6100 ਜਿਹੜਾ ਪ੍ਰਾਈਜ਼ ਹੈ। ਬੈਸਟਾਂ ਦੇ ਲਈ ਰੇਂਜਰ ਸਾਈਕਲਾਂ ਦੇ ਨਾਲ ਜਿਹੜੇ ਮਾਨ ਸਨਮਾਨ ਹੈ ਉਹ ਜ਼ਿਲ੍ਹੇ ਸੰਗਰੂਰ ਦੇ ਪਿੰਡ ਤੋਗਾਂਵਾਲ ਦੇ ਵਿੱਚ ਹੋਣਗੇ। ਸੰਪਰਕ ਨੰਬਰ 98761 06253 ਜਿਹੜਾ ਸੰਪਰਕ ਨੰਬਰ ਤੁਸੀਂ ਐਂਟਰੀ ਕਰਵਾ ਸਕਦੇ ਹੋ। ਤੇ ਇਸੇ ਤਰ੍ਹਾਂ ਹੀ 31 ਅਗਸਤ ਨੂੰ ਪਿੰਡ ਫਤਿਹਪੁਰ ਬੇੜਾ ਦੇ ਵਿੱਚ ਜਿਹੜਾ kabaddi ਖੇਡ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ। ਇਹ ਮੋਹਾਲੀ ਏਰੀਏ ਦਾ ਖੇਡ ਟੂਰਨਾਮੈਂਟ ਹੈ। ਸੋ ਨੇੜੇ ਡੇਰਾ ਬੱਸੀ ਦੇ ਵਿੱਚ ਰੌਣਕਾਂ ਲੱਗਣਗੀਆਂ। kabaddi ਓਪਨ ਦੇ ਮੈਚ ਹੋਣੇ ਆ। ਤਿੰਨ ਖਿਡਾਰੀ ਜਿਹੜੇ kabaddi ਓਪਨ ਦੇ ਵਿੱਚ ਬਾਹਰੋਂ ਖੇਡਣਗੇ। 35,000 ਤੇ 25,000 ਜਿਹੜਾ ਪ੍ਰਾਈਜ਼ ਉਹ ਪ੍ਰਬੰਧਕਾਂ ਨੇ ਰੱਖਿਆ ਹੈ। ਬੈਸਟ ਰੇਡਰ ਤੇ ਬੈਸਟ ਸਟਾਪਰ ਦੇ ਲਈ 55-5500 ਰੁਪਏ ਦੀ ਜਿਹੜੀ ਨਗਦ ਰਾਸ਼ੀ ਹੈ ਉਹ ਮਾਨ ਸਨਮਾਨ ਦੇ ਦਿੱਤੀ ਜਾਣੀ ਹੈ। ਸੰਪਰਕ ਨੰਬਰ ਪ੍ਰਬੰਧਕ ਕਮੇਟੀ ਦਾ 95012 10746, 70874 98848 ਜਿਹੜਾ ਇਹ ਫਤਿਹਪੁਰ ਬੇੜਾ ਦੀ ਪ੍ਰਬੰਧਕ ਕਮੇਟੀ ਦਾ ਨੰਬਰ ਹੈ। ਇਸੇ ਤਰ੍ਹਾਂ 69ਵਾਂ kabaddi ਕੱਪ 31 ਅਗਸਤ ਨੂੰ ਈਸੜੂ ਜ਼ਿਲ੍ਹੇ ਲੁਧਿਆਣੇ ਦੇ ਵਿੱਚ ਕਰਵਾਇਆ ਜਾ ਰਿਹਾ ਹੈ। ਬਹੁਤ ਹੀ ਵੱਡਾ kabaddi ਕੱਪ ਹੈ। 81,000 ਤੇ 61,000 ਜਿਹੜਾ ਪ੍ਰਾਈਜ਼, ਤਿੰਨ ਖਿਡਾਰੀ ਬਾਹਰੋਂ, ਬੈਸਟਾਂ ਦੇ ਲਈ ਮੋਟਰਸਾਈਕਲ ਜਿਹੜੇ ਪ੍ਰਬੰਧਕਾਂ ਨੇ ਰੱਖੇ ਹੋਏ ਨੇ। ਈਸੜੂ ਜ਼ਿਲ੍ਹੇ ਲੁਧਿਆਣੇ ਦੇ ਵਿੱਚ ਜਿਹੜੀਆਂ ਰੌਣਕਾਂ ਲੱਗਣੀਆਂ। 98141 55555 ਜਿਹੜਾ ਸੰਪਰਕ ਨੰਬਰ। ਇਸੇ ਤਰ੍ਹਾਂ ਤਲਵੰਡੀ ਕਲਾਂ ਜ਼ਿਲ੍ਹੇ ਲੁਧਿਆਣੇ ਦਾ ਪਿੰਡ ਹੈ, ਜਿੱਥੇ kabaddi 38 ਕਿਲੋ, kabaddi 52 ਕਿਲੋ ਤੇ kabaddi 60 ਕਿਲੋ ਦੇ ਮੈਚ ਕਰਵਾਏ ਜਾਣਗੇ। 60 ਕਿਲੋ ਨਰੋਲ ਪਿੰਡਵਾਰ ਦੇ ਮੈਚ ਹੋਣਗੇ। 16,000 ਤੇ 11,000 ਜਿਹੜਾ ਪ੍ਰਬੰਧਕਾਂ ਨੇ 60 ਕਿਲੋ ਦਾ ਪ੍ਰਾਈਜ਼ ਰੱਖਿਆ ਹੈ ਔਰ 52 ਦੇ ਵਿੱਚ ਬੈਸਟਾਂ ਨੂੰ ਸਾਈਕਲ ਹੋਣਗੇ ਤੇ 60 ਦੇ ਵਿੱਚ ਜਿਹੜੀਆਂ ਐਲਈਡੀਆਂ ਮਾਨ ਸਨਮਾਨ ਦੇ ਵਿੱਚ ਹੋਣਗੀਆਂ। 99146 14645 ਜਿਹੜਾ ਇਹ ਸੰਪਰਕ ਨੰਬਰ ਹੈ ਉਹ ਤਲਵੰਡੀ ਕਲਾਂ ਪ੍ਰਬੰਧਕ ਕਮੇਟੀ ਦਾ। ਤੇ 31 ਅਗਸਤ ਨੂੰ ਜਿਹੜਾ ਬਹੁਤ ਵੱਡਾ kabaddi ਕੱਪ ਹੋਊਗਾ, ਬੈਸਟ ਰੇਡਰ ਤੇ ਬੈਸਟ ਜਾਫੀ ਦੇ ਲਈ ਫੋਰ ਟਰੈਕਟਰ ਜਿਹੜੇ ਹੋਣੇ ਆ, ਉਹ ਹੈ ਪਿੰਡ ਗੱਗੜ ਭਾਣਾ, ਜ਼ਿਲ੍ਹੇ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਬਹੁਤ ਵੱਡਾ kabaddi ਕੱਪ ਹੋਵੇਗਾ 31 ਅਗਸਤ ਨੂੰ ਗੱਗੜ ਭਾਣਾ, ਸ੍ਰੀ ਅੰਮ੍ਰਿਤਸਰ ਸਾਹਿਬ, ਜਿੱਥੇ ਪਹਿਲਾ ਪ੍ਰਾਈਜ਼ 1 ਲੱਖ, ਤੇ ਦੂਸਰਾ ਪ੍ਰਾਈਜ਼ ਜਿਹੜਾ 75,000 ਤੇ 6 ਆਲ ਓਪਨ ਦੀਆਂ ਬੁੱਕ ਕੀਤੀਆਂ ਟੀਮਾਂ, ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਫੋਰ ਟਰੈਕਟਰਾਂ ਦੇ ਨਾਲ ਜਿਹੜੇ ਮਾਨ ਸਨਮਾਨ ਦਿੱਤੇ ਜਾਣਗੇ। ਤੇ ਖਾਸ ਤੌਰ ਤੇ ਇੱਕ ਲੜਕੀਆਂ ਦਾ ਸ਼ੋਅ ਮੈਚ ਹੈ ਜਿਹੜਾ ਉਸ kabaddi ਕੱਪ ਤੇ ਕਰਵਾਇਆ ਜਾ ਰਿਹਾ ਹੈ। ਇਹ ਜਿਹੜੇ 31 ਅਗਸਤ ਦੇ kabaddi ਕੱਪਾਂ ਦੀ ਆਪਾਂ ਜਾਣਕਾਰੀ ਲੈ ਕੇ ਪਹੁੰਚੇ ਹਾਂ। ਸਾਡਾ ਕੰਮ ਵਧੀਆ ਲੱਗੇ, ਜਾਣਕਾਰੀ ਵਧੀਆ ਲੱਗੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ, ਤਾਂ ਜੋ ਸਾਡਾ ਵੀ ਹੌਸਲਾ ਵਧੇ ਤੇ ਹਰ ਇੱਕ ਖੇਡ ਪ੍ਰੇਮੀ ਤੱਕ kabaddi ਦੀ ਜਿਹੜੀ ਖਬਰ ਹੈ ਉਹ ਪੁੱਜ ਸਕੇ ਵੀ ਕਿਹੜੇ ਕਿਹੜੇ ਪਿੰਡ, ਕਿਹੜੇ ਜ਼ਿਲ੍ਹੇ ਦੇ ਵਿੱਚ ਟੂਰਨਾਮੈਂਟ ਕਰਵਾਏ ਜਾ ਰਹੇ ਹੈ, ਤਾਂ ਜੋ ਅਸੀਂ ਮਿਹਨਤ ਕਰਕੇ ਵੀਡੀਓ ਪਾਉਣੇ ਆ। ਤੇ ਤੁਸੀਂ ਵੀ ਜਰੂਰ ਕਮੈਂਟ ਕਰਕੇ, ਵੀਡੀਓ ਸ਼ੇਅਰ ਕਰਕੇ ਸਾਡਾ ਹੌਸਲਾ ਵਧਾਇਓ, ਸਾਡੇ ਪੇਜ ਨੂੰ ਫੋਲੋ ਕਰਿਓ, YouTube channel ਨੂੰ ਸਬਸਕ੍ਰਾਈਬ ਕਰਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।